ਕੇ ਹੂਟਿੰਗ ਕਰਕੇ ਤਾੜੀਆਂ ਮਾਰ ਕੇ ਆਨੰਦ kabaddi ਦਾ ਲੈ ਰਹੇ ਆ। ਪਹਿਲੀ kabaddi ਪਾਉਣ ਦੇ ਲਈ ਟੇਕਿਆ ਮੱਥਾ ਮੁੰਡੇ ਨੇ, ਹੱਥ ਜੋੜੇ, ਲੱਗਿਆ ਰੱਬ ਨੂੰ ਧਿਆਉਣ ਲੋਕੋ, ਮਾਰੋ ਤਾੜੀਆਂ, ਸ਼ੇਰ ਨੂੰ ਦਿਓ ਥਾਪੀ, ਧਾਵੀ ਚੱਲਿਆ kabaddi ਪਾਉਣ ਲੋਕੋ।
ਲਓ ਧਾਵੀ ਚੱਲਿਆ kabaddi ਪਾਉਣ ਲੋਕੋ, ਪਈ ਹੋਈ ਰੇਡ ਤੇ ਅੱਜ ਦੇ ਖੇਡ ਮੇਲੇ ਦਾ ਕਹਿੰਦੇ ਪਹਿਲਾ ਕੁਆਟਰ, ਇੱਕ ਪਾਸੇ ਬਨੂੜ ਦੂਸਰੇ ਪਾਸੇ shakarpur, ਪਈ ਹੋਈ ਰੇਡ। ਆਓ ਸਾਹਮਣੇ ਕਾਕਾ ਸ਼ਕਰਪੁਰੀਆ ਪਹਿਲੀ ਤੇ ਕਰ ਗਿਆ ਕਮਾਲ। ਆ ਦੁਨੀਆ ਦੇ ਵਿੱਚ ਹੁੱਲੇ ਹੁਲਾਰੇ, ਆਹ ਡੇਢ ਵਾਲਾ ਜੱਫਾ ਲਾ ਕੇ ਸ਼ਕਰਪੁਰੀਏ ਨੇ ਕਹਿੰਦੇ ਬਹਿ ਜਾ ਬਹਿ ਜਾ ਕਰਾ ਦਿੱਤੀ ਹੈ। ਅਗਲੀ ਰੇਡ ਪਾਉਣ ਦੇ ਲਈ ਕੈਨੇਡਾ ਕੱਪ ਦਾ ਬੈਸਟ ਫਰਿਆਦ ਕਿਆਲਾ ਕਹਿੰਦੇ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ।
ਲਓ ਸਾਹਮਣੇ ਕਹਿੰਦੇ ਸ਼ਾਜੀ ਵੀ ਹੱਥ ਲਾ ਕੇ ਜਾਫੀਆਂ ਨੂੰ ਕਰਦਾ ਆਉਂਦਾ ਲਾਲਾ। kabaddi ਵਿੱਚ ਸ਼ਾਜੀ ਚੱਲੇ, ਖੇਮ ਕਰ ਰਹੀਆਂ ਜੋ ਮਾਨ ਸਾਹਿਬ ਦਾ ਛੱਲਾ। kabaddi ਵਿੱਚ ਸ਼ਾਜੀ ਚੱਲੇ, ਖੇਮ ਕਰ ਰਹੀਆਂ ਜੋ ਮਾਨ ਸਾਹਿਬ ਦਾ ਛੱਲਾ। ਸ਼ਾਜੀ ਆਉਂਦਾ ਕਰਦਾ ਲਾਲਾ। ਇੱਕ ਪਾਸੇ ਬਿੱਲਾ ਬਨੂੜ ਵਾਲਾ, ਦੂਜੇ ਪਾਸੇ ਕਹਿੰਦੇ ਟ੍ਰਾਂਟੋ ਦੇ ਕੱਪ ਦਾ ਬੈਸਟ ਸ਼ਹਿਜ਼ਾਦ, kabaddi ਦਾ ਸ਼ਹਿਜ਼ਾਦਾ, kabaddi ਦਾ ਸ਼ਹਿਜ਼ਾਦਾ ਨੰਬਰ ਲੈ ਕੇ ਵਾਪਸ ਆ ਗਿਆ।
ਲਓ ਕਹਿੰਦੇ ਸੁੱਖੇ ਨੇ kabaddi ਪਾਈ ਹੈ, ਸੁੱਖਾ ਬਨੂੜ ਵਾਲਾ ਖੇਡ ਮੈਦਾਨ ਦੇ ਵਿੱਚ kabaddi ਪਾ ਰਿਹਾ ਹੈ। ਇੱਕ ਪਾਸੇ jaggu hakamwala, ਦੂਸਰੇ ਪਾਸੇ ਕਾਕਾ ਸ਼ਕਰਪੁਰੀਆ, ਵਿਚਕਾਰ ਕਹਿੰਦੇ ਫਰਿਆਦ ਵਰਗੇ ਮਲੂਕ ਵਰਗੇ ਕੈਮਰੇ ਫੋਕਸ ਹੈ, ਦੁਨੀਆ ਨੇ ਨਿਗਾਹਾਂ ਗੱਡੀਆਂ ਹੋਈਆਂ। ਲਓ ਪੈਂਦੀ ਰੇਡ ਜਿਸਮਾਨੀ ਚੁੰਬਕ, ਆਓ ਇੰਦਰਜੀਤ ਦਾ ਜੁੰਡੀ ਦਾ ਯਾਰ ਹੋ ਗਿਆ ਮੂਰੇ, ਹੁੰਦੀ ਬੱਲੇ ਬੱਲੇ ਹਰ ਜੋ ਪਾਸੇ ਖੇਡ kabaddi ਦਾ ਨਜ਼ਾਰਾ, ਪਰ ਸੁੱਖਾ ਬਨੂੜ ਵਾਲਾ ਆਓ ਹੱਥਾਂ ਚੋਂ ਨਿਕਲ ਗਿਆ। ਤਕੜਾ ਨੰਬਰ ਇਸ ਗੱਭਰੂ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਅਗਲੀ ਰੇਡ ਬੂਰੀਆ ਸੀਸਰ ਆ ਗਿਆ ਹੈ।
ਬੂਰੀਆ ਸੀਸਰ ਆ ਗਿਆ ਮੇਰੇ ਵੀਰੋ, ਸੀਸਰ ਬੂਰੀਆ, ਬੂਰੀਆ ਸੀਸਰ ਕਬੱਡੀਆਂ ਪਾਉਂਦਾ ਚੜ ਚੜ ਕੇ। ਬੂਰੀਆ ਸੀਸਰ ਕਬੱਡੀਆਂ ਪਾਉਂਦਾ ਚੜ ਚੜ ਕੇ। ਪੈ ਗਈ ਪੁੱਠੀ, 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 ਪੈ ਗਈ ਪੁੱਠੀ।
ਇਹ ਕੀ ਬਾਤ ਹੈ, ਕੀ ਬਾਤ ਹੈ। ਨਿਰਮਲ ਬਨੂੜ ਵਾਲਾ, ਇਹ ਨਿਰਮਲਾ ਬਨੂੜ ਵਾਲਾ jethuke ਵਾਲਿਓ, ਨਿਰਮਲ ਕਰੀ ਤਾੜੀਆਂ।
ਮੇਲਾ ਗੂੰਜ ਉੱਠਿਆ, ਮੇਲਾ ਗੂੰਜ ਉੱਠਿਆ, jethuke ਧੰਨ ਧੰਨ ਹੋਈ ਹੈ। ਪਹਿਲਾ ਕੁਆਟਰ ਦੁੱਖ ਤੋੜ ਲਿਆ ਹਾਕਮ ਵਾਲੀਆ, ਰੈਂਬੋ ਰੈਂਬੋ ਰੈਂਬੋ, ਪਰ ਦੁੱਲਾ ਕਿੱਥੇ ਲੋਟ ਆਉਂਦਾ। ਦੀਪਕ ਬੁਰਜੀ ਸਖਰਾਜ।
ਮੈਚ ਕਹਿੰਦੇ ਸਿਰੇ ਦਾ ਪਹਿਲਾ ਕੁਆਟਰ ਤੇ ਪਹਿਲੇ ਪੜਾਕੇ ਆ, ਪਹਿਲੇ ਤੇ ਕਹਿੰਦੇ ਸਿਰੇ ਦੀ kabaddi ਹੋ ਰਹੀ ਹੈ। ਪਤਾ ਲੱਗਦਾ ਵੀ jethuke ਕਹਿੰਦੇ ਮੇਲਾ ਚੱਲਦਾ ਆ। ਸਾਰੇ ਪ੍ਰਬੰਧਕਾਂ ਨੂੰ ਮੁਬਾਰਕਾਂ, ਸਾਰਿਆਂ ਨੂੰ ਮੁਬਾਰਕਾਂ। ਪਰ ਦਬੁਰਜੀ ਵਾਲਾ ਆ ਰਬੜ ਨੂੰ ਵਾਧਾ ਤੁਰਿਆ ਜਾਂਦਾ। ਆ ਦਬੁਰਜੀ ਵਾਲਾ ਕਹਿੰਦੇ ਉੱਡ ਜੋ ਉੱਡ ਜੋ ਕਰਦਾ। ਤਾਂ ਵੀ ਅਮਰਤ ਚੀਮਿਆ ਤੈਨੂੰ ਵੀ ਮੁਬਾਰਕਾਂ, ਪ੍ਰਬੰਧਕਾਂ ਦੇ ਅਮਰਤ ਵੀ ਸਾਡਾ ਭਰਾ। ਆ ਪੈਂਦੀ ਰੇਡ ਕਾਕਾ ਫੇਰ, ਕਾਕਾ ਫੇਰ, ਪਰ ਬਰੂੜ ਵਾਲੇ ਮੈਨੂੰ ਲੱਗਦਾ ਵੀ ਕੁਝ ਨਾ ਕੁਝ ਕਰਕੇ ਜਾਣਗੇ। ਆ ਬਰੂੜ ਵਾਲੇ ਕੁਝ ਨਾ ਕੁਝ ਕਰਕੇ ਜਾਣਗੇ। ਅਗਲੀ ਰੇਡ ਕਹਿੰਦੇ ਸ਼ਹਿਜ਼ਾਦ ਨੇ ਪਾਈ ਹੈ, ਮੁਕਾਬਲਾ ਸਿਰੇ ਦਾ, ਪੈਂਦੀ ਹੋਈ ਰੇਡ ਬਿੱਲੇ ਵਰਗੇ, ਨਿਰਮਲ ਵਰਗੇ, ਧਰਤੀ jethuke ਆਉਂਦੀ ਆ। ਅੱਜ ਦੇ ਦਿਨ ਦਾ ਕਹਿੰਦੇ ਬੜਾ ਰੌਚਕ ਮੁਕਾਬਲਾ, ਲੋਕ ਖੁੱਬੇ ਪਏ ਆ, ਆਨੰਦ ਮਾਣਦੇ ਆ। ਲਓ ਪੈਂਦੀ ਰੇਡ, ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ, ਏ ਸ਼ਹਿਜ਼ਾਦ।
ਸ਼ਹਿਜ਼ਾਦਾ, ਸ਼ਹਿਜ਼ਾਦਾ, ਓਏ ਆਉਂਦਾ ਸਵਾਦ jethuke ਵਾਲਿਓ।
ਆਏ ਹਾਏ,
ਮੈਂ ਕਿਹਾ ਕਿਆ ਬਾਤਾਂ, ਕਿਆ ਬਾਤਾਂ, ਕਿਆ ਬਾਤਾਂ ਜੇ jethuke ਦੇ ਵਿੱਚ, ਕਿਆ ਬਾਤਾਂ, ਕਿਆ ਬਾਤਾਂ, ਕਿਆ ਬਾਤਾਂ jethuke ਦੇ ਵਿੱਚ ਸਿਰੇ ਦੀ ਟੱਕਰ ਪਈ ਹੋਈ ਆ। ਮਲੂਕ ਜੱਗੂ ਜਿਸਮਾਨੀ ਚੁੰਬਕ ਦੀ ਕੋਸ਼ਿਸ਼ ਤੇ ਨੰਬਰ।
ਏ ਏ ਕਿਆ ਬਾਤ ਹੈ। ਸਕੋਰ ਬੋਰਡ ਤੇ ਨਜ਼ਰ ਮਾਰਿਓ, ਆ ਬਰੂੜ ਵਾਲੇ ਸਿਰਾ ਕਰੀ ਤੁਰੇ ਆਉਂਦੇ ਆ। ਆਹ ਕਹਿੰਦੇ ਦਬੁਰਜੀ ਵਾਲੇ ਨੇ kabaddi ਪਾਤੀ ਐ, ਦੀਪ ਦਬੁਰਜੀ ਵਾਲਾ, ਐਕਸ਼ਨ ਬੁਆਏ, ਐਕਸ਼ਨਾਂ ਦੀ ਮਸ਼ੀਨ। ਪਰ ਨਿਰਮਲ, ਨਿਰਮਲ, ਨਿਰਮਲ ਬਰੂੜ ਵਾਲਾ ਸਿਰਾ ਲਾ ਗਿਆ। ਨਿਰਮਲ ਬਰੂੜ ਵਾਲਾ ਦੁਨੀਆ ਰਚਾ ਗਿਆ। ਨਿਰਮਲ ਬਰੂੜ ਵਾਲਾ ਕਹਿੰਦੇ ਲੋਕਾਂ ਤੋਂ ਭੰਗੜੇ ਪਵਾ ਗਿਆ। ਪ੍ਰੀਤ, ਪ੍ਰੀਤ,
ਸਿਰਾ, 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 ਸਿਰਾ। ਆ jethuke ਵਾਲੋ ਕਿਵੇਂ ਆ ਕੰਮ ਫਿਰ?
ਕਿਆ ਬਾਤ ਹੈ। ਸਿਰਾ ਹੋਈ ਜਾਂਦਾ, ਸਿਰਾ ਹੋਈ ਜਾਂਦਾ ਗੱਗਿਆ, ਸਿਰਾ ਹੋਈ ਜਾਂਦਾ, ਸਿਰਾ ਹੋਈ ਜਾਂਦਾ।
ਘੁੰਮ ਗਿਆ ਲੋਈਆ, ਘੁੰਮ ਗਿਆ ਲੋਈਆ, ਘੁੰਮ ਗਿਆ ਲੋਈਆ, ਘੁੰਮ ਗਿਆ ਲੋਈਆ।
ਲੈ ਵੀ jethuke ਵਾਲੇ ਇੱਕ ਜਕਾਰਾ ਲਾਈਏ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਹਲਿਆਦੀ ਦੁਨੀਆ ਪੈ ਗਈ ਧੱਕ।
ਇਧਰ ਆਪ 365 ਵਾਲਿਆਂ ਦਾ ਜਿਹੜਾ ਉਹ ਵਾਚਿੰਗ ਵਾਲਾ, ਉਹ ਵੀ ਕਹਿੰਦੇ ਜਿਹੜਾ ਪੈਟਰੋਲ ਪੰਪ ਤੇ ਮੀਟਰ ਜਾ ਚੱਲਦਾ ਹੁੰਦਾ, ਵਾਚਿੰਗ ਐ ਵੱਧਦੀ ਐ। ਆਹ 47 ਤੋਂ 50, 52, 53 ਹਜ਼ਾਰ ਟੱਪ ਗਈ ਗਿਣਤੀ।
ਹੋਲਡ ਨੰਬਰ ਚੈੱਕ ਕਰੀਏ ਜੀ ਆਪਾਂ, ਹੋਲਡ ਨੰਬਰ ਚੈੱਕ ਕਰੀਏ ਆਪਾਂ। ਰਮਣਾ ਬਨੂੜ ਵਾਲਾ kabaddi, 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 kabaddi. ਕਾਕਾ ਵਾਹਿਗੁਰੂ ਮਿਹਰ ਕਰੇ, ਥੋੜੀ ਸੱਟ ਵੱਜੀ ਹੈ। ਇੱਕ ਪਿਛਲਾ ਪੁਆਇੰਟ ਹੋਲਡ ਰਿਹਾ ਜੀ, ਉਹ ਚੈੱਕ ਕਰ ਲਿਓ।
ਜਿਹੜਾ ਮਗਰਲਾ ਨੰਬਰ ਆ ਜੀ ਉਹ ਹੋਲਡ ਹੈ, ਜਿਹੜੇ ਰੈਫਰੀ ਬਾਹਰਲੇ ਪਾਸੇ ਜ਼ਰੂਰ ਚੈੱਕ ਕਰ ਲਿਓ। ਕਾਕੇ ਦੇ ਮੱਥੇ ਉੱਪਰ ਥੋੜੀ ਚੋਟ ਲੱਗੀ ਆ। ਸਾਰੀ ਸੰਗਤ ਦੁਆ ਕਰਿਓ, ਅਰਦਾਸ ਕਰਿਓ ਵੀ ਇਹ ਸੱਟਾਂ ਚੋਟਾਂ ਇਹਨਾਂ ਖਿਡਾਰੀਆਂ ਦੇ ਨਾ ਲੱਗਣ, ਕਦੇ ਕਿਸੇ ਖਿਡਾਰੀ ਨੂੰ ਤੱਤੀ ਵਾ ਨਾ ਲੱਗੇ।
ਹੈਲੋ ਬਾਈ ਰਾਮ ਭੈਣੀ ਸਾਡਾ ਵੀ PRTC ਵਾਲਾ ਤੇ ਨਾਲ ਬਿੱਲਾ ਸਰਪੰਚ ਡੇਮਰੂ ਉਹ ਵੀ ਪਹੁੰਚਿਆ, ਧੰਨਵਾਦ ਬਾਈ। ਆਮਣੇ ਸਰਪੰਚ ਦਾ ਸਨਮਾਨ ਕਰਦੀ ਹੈ, ਕੋਈ ਨਾ ਥੋੜੀ ਜੀ ਬ੍ਰੇਕ ਪਈ ਵੀ ਹੈ।
ਡਾਕਟਰ ਸਾਹਿਬ ਆਇਓ ਜੀ ਜਰਾ ਭੱਜ ਕੇ ਗਰਾਊਂਡ ਦੇ ਵਿੱਚ।
ਡਾਕਟਰ ਸਾਹਿਬ ਜੀ, ਬੱਬੂ ਡਾਕਟਰ,
ਨਹੀਂ ਨਹੀਂ, ਠੀਕ ਹੈ, ਠੀਕ ਹੈ ਵੀਰੇ, ਠੀਕ ਹੈ। ਇੱਕ ਵਾਰੀ ਤਾੜੀਆਂ ਮਾਰ ਕੇ ਮੁੰਡੇ ਨੂੰ ਹੌਸਲਾ ਦੇ ਦਿਓ, ਜਿਉਂਦੇ ਰਹੋ।
ਹਾਂ ਸੁਖਰਾਜ YouTube ਤੇ ਵੀ ਹੱਲਾ ਗੁੱਲਾ ਹੋ ਗਿਆ ਹਨਾ।
ਅੱਜ ਕਿਹਾ ਸੀ ਇਹਨਾਂ ਨੂੰ, ਮੈਂ ਕਿਹਾ ਸਾਨੂੰ
ਲੈ ਵੀ ਕੰਤੀ ਤੂੰ ਨਜ਼ਾਰਾ ਦੇ ਕਰਾਂ kabaddi ਦਾ।
ਅਮਰੀਕ ਸਮਰੇ ਦੇ ਵੱਲੋਂ ਜਿਹੜਾ ਸਾਜੀ ਨੂੰ ਜੱਫਾ ਲਾਊ 500 ਤੇ ਜਿਹੜਾ ਦੀਪ ਦਬੁਰਜੀ ਨੂੰ ਜੱਫਾ ਲਾਊ ਉਹਦੇ ਲਈ ਵੀ 500। ਸਾਡੇ ਸਾਰੇ ਪ੍ਰਬੰਧਕਾਂ ਦਾ, ਅਮਰੀਕ ਸਮਰੇ ਹੋਣਾ ਦਾ ਬਹੁਤ ਬਹੁਤ ਧੰਨਵਾਦ, ਵੱਡੇ ਮਾਣ।
ਲਓ ਸਾਹਮਣੇ kabaddi ਪੈਂਦੀ ਮੇਰੇ ਵੀਰੋ ਵੀ ਅੱਲਾ ਨਾਲ ਕਰਦਾ ਗੱਲਾਂ ਸੋਹਣੀ ਸਿਹਤ ਵੀ ਗੁੰਦੀ ਆ, ਜਿੱਥੇ ਵੀ ਇਹ ਜਾਂਦਾ ਲਲਤੋਂ ਵਾਲਿਆ ਸ਼ਾਜੀ ਸ਼ਾਜੀ ਹੁੰਦੀ ਆ।
ਸਾਜੀ ਸਾਜੀ ਹੁੰਦੀ ਹੈ, ਜਿੱਥੇ ਵੀ ਇਹ ਜਾਂਦਾ ਸਾਜੀ ਸਾਜੀ ਹੁੰਦੀ ਹੈ। ਆ ਬਿੱਲੇ ਵਰਗੇ, ਪ੍ਰੀਤ ਵਰਗੇ, ਨਿਰਮਲ ਵਰਗੇ, ਚਾਰੇ ਤਿਆਰ ਬਰ ਤਿਆਰ। ਸਿਰੇ ਦਾ ਮੁਕਾਬਲਾ, ਹਰਜੀ ਪਾਸੇ, ਹਰਜੀ ਪਾਸੇ, ਹਰਜੀ ਪਾਸੇ, ਬਿੱਲਾ ਬਨੂੜ ਵਾਲਾ, ਬਿੱਲਾ ਬਨੂੜ ਵਾਲਾ, ਆ ਮੇਲਾ ਬਣ ਗਿਆ। ਦੁਨੀਆ ਨੱਚ ਉੱਠੀ ਹੈ, ਦੁਨੀਆ ਨੱਚ ਉੱਠੀ ਹੈ। ਹਰਜੋ ਪਾਸੇ, ਹਰਜੋ ਪਾਸੇ, ਹਰਜੋ ਪਾਸੇ।
ਸਿਰਾ
ਕਿਉਂ ਜੇਠੂ ਵਾਲੋ ਪੈਂਦੀ ਆ ਧੱਕਾ
ਸਿਰਾ ਸਿਰਾ ਓਏ ਗੱਭਰੂਆ ਦੁੱਲਾ ਮਾਮੂਪੁਰੀਆ ਦੁੱਲਾ ਆ ਗਿਆ। ਮੈਚ ਕਾਹਦਾ ਦੁੱਖ ਤੋੜ ਗਿਆ। 7 4.5 ਦੀ ਟੱਕਰ jethuke ਦੀ ਖੇਡ ਮੈਦਾਨ, ਇੱਕ ਪਾਸੇ ਜਿਸਮਾਨੀ ਚੁੰਬਕ, ਬੱਲੇ ਓਏ ਗੱਭਰੂਆ ਫਰਿਆਦ ਅਲੀ, ਫਰਿਆਦ ਅਲੀ ਜਿਸਮਾਨੀ ਚੁੰਬਕ shakarpur ਦੀ ਟੀਮ jethuke ਦੀ ਖੇਡ ਗਰਾਊਂਡ।
ਚੱਕ ਇੱਧਰ ਵੀ ਚੱਕ,
ਇੱਧਰ ਜੱਫਾ, ਇੱਧਰ ਜੱਫਾ, ਜੱਫੇ ਤੇ ਜੱਫਾ,
ਠਾ ਜਫਾ,
ਓਏ jethuke ਦੇ ਵਿੱਚ ਜੱਫੇ ਤੇ ਜੱਫਾ।
ਠਾ ਜਫਾ, ਸਿਰੇ ਦਾ ਮੁਕਾਬਲਾ। ਲਓ ਕਹਿੰਦੇ ਬੂਰੀਆ ਸੀਸਰ ਰੇਡ ਪਾ ਰਿਹਾ ਤੇ ਮੁੰਡਾ ਬਨੂੜ ਵਾਲਾ ਫਿਰ ਯਤਨ ਕਰਦਾ ਹੋਇਆ। ਆਹ ਮੈਚ ਨੇ ਯਾਦਗਾਰੀ ਬਣ ਜਾਣਾ, ਆਹ ਮੈਚ ਨੇ ਇਤਿਹਾਸਕ ਬਣ ਜਾਣਾ, ਆਹ ਮੈਚ ਦੀਆਂ ਗੱਲਾਂ ਲੰਮਾ ਸਮਾਂ ਹੋਣਗੀਆਂ ਵੀ ਜੇਠੂ ਕਹਿੰਦੇ ਮੈਚ ਲੱਗਿਆ। ਆਹ ਸਾਹਮਣੇ kabaddi ਪੈ ਰਹੀ ਹੈ, ਥੋੜਾ ਥੋੜਾ ਪਿੱਛੇ ਨੂੰ ਹੋ ਜਾਓ ਵੀਰ ਬਣ ਕੇ, ਥੋੜਾ ਥੋੜਾ ਸਾਈਡ ਤੇ। ਆ ਵੀ ਹੱਕ ਮਾਲੀਆ, ਆਹ ਹੱਕ ਮਾਲੀਆ, ਕੁਝ ਨਾ ਕੁਝ ਕਰਨਾ ਪੈਣਾ। ਆ ਪੈਂਦੀ ਹੋਈ ਰੇਡ, ਚਾਰ ਨੇ ਚਾਰੇ ਤਿਆਰ ਬਰ ਤਿਆਰ। ਆਹ ਸਾਹਮਣੇ ਸਾਰਾ ਟੱਬਰ ਹੀ ਪੈ ਗਿਆ, ਏਦਾਂ ਨਹੀਂ ਗੱਲ ਬਣਨੀ।
ਨੰਬਰ ਰੇਡਰ ਦਾ ਬਾਈ ਰਾਮਣੇ ਦੀਆਂ ਕਬੱਡੀਆਂ, ਬਨੂੜ ਦੀ ਟੀਮ ਦਾ ਪ੍ਰਦਰਸ਼ਨ ਜੇ ਚੰਗਾ ਲੱਗ ਰਿਹਾ ਇੱਕ ਵਾਰੀ ਤਾੜੀਆਂ ਜ਼ੋਰਦਾਰ।
ਦੁਨੀਆ ਖੁਸ਼ ਆ, ਦੁਨੀਆ ਖੁਸ਼ ਆ।
ਏ।
ਆਓ ਦੇਖ, ਆਓ ਦੇਖ,
ਚੱਕ ਫਿਰ, ਚੱਕ ਫਿਰ, ਚੱਕ ਫਿਰ ਮੁੰਡਾ
ਕਿਆ ਬਾਤ ਹੈ। ਅੱਗ ਤੋਂ ਤੱਤਾ ਮੈਚ ਹੈ, ਅੱਗ ਤੋਂ ਤੱਤਾ ਮੈਚ ਹੈ, ਪਤਾ ਨਹੀਂ ਕੀ ਹੋਣਾ ਇਹ ਤੇ ਰੱਬ ਜਾਣਦਾ, ਪਰ ਦੁਨੀਆ ਨਜ਼ਾਰੇ ਲੈਂਦੀ ਹੈ।
ਸਿਰਾ।
ਜੇਠੂ ਕਹੋ ਮੁਬਾਰਕਾਂ, ਸਿਰੇ ਦਾ ਮੁਕਾਬਲਾ ਚੱਲਦਾ ਹੋਇਆ। ਲਓ ਸੁੱਖੇ ਦੀ ਰੇਡ, ਚਾਰ ਨੇ ਚਾਰੇ ਤਿਆਰ ਬਰ ਤਿਆਰ, ਬਾਈ ਦੀਆਂ ਪੱਟਾਂ ਤੇ ਥਾਪੀਆਂ, ਲੋਕ ਖੁੱਬੇ ਪਏ ਆ। ਹਾਕਮ ਵਾਲੀਆ ਲੱਗਾ ਟੁੱਟ ਕੇ, ਪਰ ਸੁੱਖਾ ਕਹਿੰਦੇ ਰੰਗਾਂ 'ਚ ਆ, ਸੁੱਖਾ ਕਹਿੰਦੇ ਰੰਗਾਂ 'ਚ, ਸੁੱਖਾ ਕਹਿੰਦੇ
ਓਏ ਰੰਗਾਂ 'ਚ, ਰੰਗਾਂ 'ਚ ਜੇਠੂ ਕੇ ਨਚਾਈ ਆਉਂਦਾ ਸੁੱਖਾ, ਥਾਪੀਆਂ ਮਾਰੀ ਆਉਂਦਾ ਸੁੱਖਾ। ਬਨੂੜ ਵਾਲੇ ਅੱਜ ਕਹਿੰਦੇ ਸਿਰਾ ਕਰਾਈ ਆਉਂਦੇ ਆ, ਬਨੂੜ ਵਾਲੇ ਅੱਜ ਧੱਕ ਪਾਈ ਆਉਂਦੇ ਆ, ਪਰ ਬੂਰੀਆ ਸੀਸਰ ਨੰਬਰ ਲੈ ਕੇ ਵਾਪਸ ਆ ਗਿਆ। ਆਹ ਮੈਚ ਨੇ ਦੁੱਖ ਤੋੜਤੇ। ਹੋਲਡ ਨੰਬਰ ਆ ਜੀ ਜਿਹੜਾ ਉਹ ਕਲੀਅਰ ਕਰੀਏ, ਕਿੱਧਰਲੇ ਪਾਸੇ ਉਹ ਹੋਲਡ ਨੰਬਰ ਆਪਾਂ ਕਲੀਅਰ ਕਰ ਦਈਏ। 9, 6.5, 7.5, 8.5, ਟੱਕਰ ਕਹਿੰਦੇ ਬੜੀ ਕਲੋਜ਼ ਹੈ ਇਧਰਲੇ ਪਾਸੇ।
ਆਓ ਬੱਲੇ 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 ਬੱਲੇ, ਜਿਸਮਾਨੀ ਚੁੰਬਕ, ਫਰਿਆਦ ਫਰਿਆਦ ਫਰਿਆਦ। ਉਹ ਜੇਠੂ ਕਹਿੰਦੇ ਮੈਚ ਕਿਵੇਂ ਲੱਗਦਾ? ਸਿਰਾ ਹੋਇਆ ਪਿਆ, ਸਿਰਾ ਹੋਇਆ ਪਿਆ, ਸਿਰਾ ਹੋਇਆ ਪਿਆ।
ਉਹ ਜੇਠੂ ਕਹਿ ਬੈਠਿਆਂ ਦਾ ਮੁੱਲ ਪਿਆ ਕਿ ਨਹੀਂ? ਅੱਜ ਤੇ ਕਹਿੰਦੇ ਗੱਲ ਹੀ ਵੱਖਰੀ ਬਣੀ ਪਈ ਐ। ਕਿੱਡਾ ਤੇਜ਼ ਮੈਚ ਹੋ ਗਿਆ, ਕਿੱਡੀ ਫਾਸਟ kabaddi ਹੋ ਗਈ ਐ। ਇੱਕ ਇੱਕ ਜੱਫਾ ਮੈਚ ਬਦਲ ਰਿਹਾ, ਇੱਕ ਇੱਕ ਜੱਫੇ ਦੇ ਨਾਲ ਕਹਿੰਦੇ ਗੱਲਬਾਤ ਵੱਖਰੀ ਬਣ ਰਹੀ ਹੈ। ਬੁਰੀਆ ਸੀਸਰ ਪਾਉਂਦਾ kabaddi, ਪਰ ਡਬਲ ਟੱਚ, ਨੰਬਰ ਕਹਿੰਦੇ ਰੇਡਰ ਦਾ, ਨੰਬਰ ਕਹਿੰਦੇ ਧਾਵੀ ਦੇ ਹਿੱਸੇ ਦੇ ਵਿੱਚ ਜੁੜੇ। ਅੰਬਰ ਤੇ ਚੀਮੇ ਦਾ ਜ਼ੋਰ ਲੱਗਿਆ, ਕਹਿੰਦੇ ਰਾਣੇ ਬੜਾ ਚੌਰੀਏ ਦਾ ਜ਼ੋਰ ਲੱਗਿਆ ਵੀ ਕੁੰਡੀਆਂ ਦੇ ਸਿੰਗ ਫਸ ਗਏ। ਕੋਈ ਨਿੱਤਰੂ ਬੜੇ ਮੇ ਖਾਣੀ।
ਕੋਈ ਗੱਲ ਨਹੀਂ ਵੀਰੇ, ਨੰਬਰ ਹੋਲਡ ਆ, ਮੈਚ ਨੂੰ ਕੰਟੀਨਿਊ ਰੱਖੋ ਯਾਰ, ਮੈਚ ਨੂੰ ਕੰਟੀਨਿਊ ਰੱਖੋ। ਕੋਈ ਗੱਲ ਨਹੀਂ ਜੇ ਨੰਬਰ ਹੋਲਡ ਆ, ਪਰ ਮੈਚ ਨੂੰ ਚਾਲੂ ਰੱਖੀਏ ਵੀਰ ਬਣ ਕੇ।
ਜੱਗੂ ਦਾ ਇੱਕ ਜੱਫਾ, ਲੱਖੀ ਢਿੱਲੋਂ ਸਹਿਣਾ ਤੇ ਖੁਸ਼ ਸਾਡਾ ਵੀਰ 2100 ਰੁਪਈਆ ਹੋਵੇਗਾ। ਹਾਕਮ ਅਲੀਏ ਜੱਗੂ ਦੇ ਇੱਕ ਜੱਫੇ ਦਾ ਸਾਡਾ ਲੱਖੀ।
ਲੱਖੀ ਬਾਈ, ਜਿਹੜਾ ਪਹਿਲਾ ਨੰਬਰ ਹੋਲਡ ਸੀਗਾ, ਉਹ ਰੈਫਰੀ ਵੀਰਾਂ ਨੂੰ ਬੇਨਤੀ ਆ ਵੀ ਸਾਨੂੰ ਜਲਦੀ ਜਾਣਕਾਰੀ ਦਿਓ, ਜਿਹੜਾ ਪਹਿਲਾ ਨੰਬਰ ਹੋਲਡ ਸੀਗਾ ਉਹਦਾ ਕੀ ਡਿਸੀਜਨ ਹੈ।
ਇੱਕ ਮੇਰੀ ਹੋਰ ਬੇਨਤੀ ਹੈ, ਗਰਾਊਂਡ ਕਲੀਅਰ ਕਰੋ ਜੀ। ਕਰਾਂ ਕੋਈ ਕਮੇਟੀ ਵਾਲਾ ਵੀਰ ਵੀ ਜਿਹੜਾ ਉਹ ਗਰਾਊਂਡ ਦੇ ਵਿੱਚ ਨਹੀਂ ਹੈਗਾ, ਤੇ ਮੇਰੀ ਬੇਨਤੀ ਹੈ ਗਰਾਊਂਡ ਕਲੀਅਰ ਕਰੋ ਜੀ।
ਗਰਾਊਂਡ ਕਲੀਅਰ ਵੀਰ ਬਣ ਕੇ, ਗਰਾਊਂਡ ਕਲੀਅਰ। ਲੈ ਵੀ ਜੇਠੂ ਕਹਿੰਦੇ, ਇੱਕ ਗੱਲ ਦੱਸੋ, ਮੈਚ ਕਿਵੇਂ ਲੱਗਿਆ? ਖੁਸ਼ ਹੋ? ਇੰਨਾ ਵਧੀਆ ਮੈਚ ਆ, ਲੋਕ ਯਾਰ ਖੁੱਬੇ ਪਏ ਆ, ਚਾਰ ਚਫੇਰਾ ਭਰਿਆ।
ਹੈਲੋ,
ਬਾਈ ਰੈਫਰੀ ਵੀਰਾਂ ਨੂੰ ਬੇਨਤੀ ਆ, ਜਿਹੜਾ ਨੰਬਰ ਹੋਲਡ ਸੀ
ਉਹ ਪੁਆਇੰਟ ਦਾ ਫੈਸਲਾ ਦਿਓ ਜੀ ਪਲੀਜ਼। ਨਾਲ ਇਧਰ ਭਾਈ ਮੰਨੂ ਸਰਪੰਚ ਵੱਲੋਂ ਅਮਨੇ ਸਰਪੰਚ ਦਾ ਸਨਮਾਨ ਹੋ ਰਿਹਾ ਜੀ।
ਆ ਡੈਣੀ ਦਿੜਬਾ, ਡੈਣੀ ਦਿੜਬਾ ਬਾਈ ਜੀ, ਜਿਹੜੇ ਡੈਨੀ ਦਿੜਬਾ ਜਾਂ ਬਾਹਰ ਰੈਫਰੀ ਨੇ, ਉਹਨਾਂ ਨੂੰ ਬੇਨਤੀ ਹੈ ਵੀ ਜਰੂਰ ਉਹ ਨੰਬਰ ਦੀ ਜਾਂਚ ਪੜਤਾਲ ਕਰਕੇ ਸਾਨੂੰ ਜਲਦੀ ਜਾਣਕਾਰੀ ਦੇ ਦਿਓ। ਮੈਚ ਬਿਲਕੁਲ ਬਰਾਬਰੀ ਤੇ ਹੈ, ਮੈਚ ਬਰਾਬਰੀ ਤੇ ਆ, ਬਹੁਤ ਤਕੜਾ ਮੁਕਾਬਲਾ ਚੱਲਦਾ ਹੈ, ਲੋਕ ਖੁੱਬੇ ਪਏ ਆ। ਅਗਲੇ ਮੈਚ ਦੀਆਂ ਟੀਮਾਂ ਨੂੰ ਵੀ ਅਸੀਂ ਬੇਨਤੀ ਕਰਾਂਗੇ ਵੀ ਮੁੰਡੇ ਲੁਹਾਰੇ ਵਾਲੇ ਆ ਗਏ ਆ ਤੇ ਉਹਨਾਂ ਦੀ ਵਿਰੋਧੀ ਟੀਮ ਜਲਦੀ ਲਾਗੇ ਆ ਜਾਵੇ, ਵਿਰੋਧੀ ਟੀਮ।
ਇੱਕ ਨਾ ਗਰਾਊਂਡ ਕਲੀਅਰ ਰੱਖੋ ਜੀ। ਇਹ ਸਾਰੀ ਪ੍ਰਬੰਧਕਾਂ ਵੱਲੋਂ ਬੇਨਤੀ ਹੈ, ਕੋਈ ਪ੍ਰਬੰਧਕ ਵੀ ਜਿਹੜਾ ਗਰਾਊਂਡ ਦੇ ਵਿੱਚ ਨਹੀਂ ਹੈਗਾ। ਮਣੀ ਸੰਦੀਪ ਤੇ ਬਿੰਦੀ ਬਾਈ ਹੁਣੀ ਕਹਿੰਦੇ ਵੀ ਜੇ ਕੋਈ ਪ੍ਰਬੰਧਕ ਵੀ ਗਰਾਊਂਡ ਦੇ ਵਿੱਚ ਹੋਇਆ ਉਹਨੂੰ ਵੀ ਬਾਹਰ ਕਰ ਦਈਏ ਆਪਾਂ। ਤੇ ਜੱਗੂ ਦਾ ਇੱਕ ਜੱਫਾ, ਲੱਖੀ ਸਹਿਣਾ ਤੇ ਖੁਸ਼ ਸਾਡਾ ਵੀਰ ਹੈ, ਜਿਨ੍ਹਾਂ ਨੇ ਇੱਕ ਟਰੈਕਟਰ ਵੀ ਦਿੱਤਾ, ਉਹਨਾਂ ਵੱਲੋਂ 2100 ਰੁਪਈਆ ਹਾਕਮ ਅਲੀਏ ਰੈਂਪੋ ਦੇ ਜੱਫੇ ਤੇ ਹੋਣਾ। ਦੁਨੀਆ ਖੂਹੀ ਪਈ ਹੈ ਸੇਵਕਾ, ਕਿੰਨੀ ਕੁ ਗਿਣਤੀ ਹੋ ਗਈ ਹੋਣੀ ਹੈ kabaddi365.com ਤੇ। ਤੇ ਪੰਜਾਬ
ਹੁਣ ਤੇ 365 ਵਾਲਿਆਂ ਨੇ ਸਕਰੀਨ ਤੇ ਹੀ ਚਲਾਤਾ ਵੀ 63,143 ਦਰਸ਼ਕ ਲਾਈਵ ਆਨੰਦ ਮਾਣਦੇ ਆ। ਬਾਈ ਹੋ ਜਾਓ ਪਾਸੇ ਹੋ ਜਾਓ, ਮੈਚ ਦੀ ਸ਼ੁਰੂਆਤ ਹੋ ਗਈ ਹੈ। ਆ ਸੁੱਖੇ ਬਰੂੜ ਨੇ kabaddi ਪਾ ਦਿੱਤੀ ਹੈ। ਆ ਪੈਂਦੀ ਰੇਡ ਤੇ ਹਾਕਮ ਵਾਲੀਆ ਜੱਗੂ, ਸੁੱਖਾ ਬਨੂੜ, ਆ ਦੋ ਬੱਬਰ ਸ਼ੇਰਾਂ ਦੇ ਦਰਮਿਆਨ। ਇੱਥੇ ਰੱਖ, ਇੱਥੇ ਰੱਖ, ਸੁੱਖਾ ਤੇ ਜੱਗੂ, ਸੁੱਖਾ ਤੇ ਜੱਗੂ, ਆ ਸੁੱਖਾ ਬਨੂੜ
ਹਾਂ ਹਾਂ ਹਾਂ, kabaddi ਜਿੰਦਾਬਾਦ।
ਮੁੰਡਾ ਰੰਗਾਂ 'ਚ ਆ, ਗੱਲ ਬਣਾ ਗਿਆ।
ਜੇਠੂ ਕਿਆਰੋ kabaddi, kabaddi ਜਿੰਦਾਬਾਦ, ਜਿੰਦਾਬਾਦ kabaddi, ਜਿੰਦਾਬਾਦ kabaddi, ਜਿੰਦਾਬਾਦ kabaddi.
ਜਿੰਦਾਬਾਦ।
ਅੱਜ jethuke ਦੇ ਵਿੱਚ ਲੋਕਾਂ ਦਾ ਚਿੱਤ ਖੁਸ਼ ਹੋ ਗਿਆ। ਅੱਜ jethuke ਦੇ ਵਿੱਚ ਉਹ ਦੁਨੀਆ ਖੁਸ਼ ਹੋ ਗਈ ਹੈ। kabaddi ਦੇ ਸ਼ਹਿਜ਼ਾਦੇ ਨੇ kabaddi ਪਾਈ ਹੈ। ਬਿੱਲੇ ਹੁਣਾਂ ਨੇ ਦੁੱਖ ਤੋੜਤੇ, ਨਿੰਮੇ ਹੁਣਾਂ ਨੇ ਦੁੱਖ ਤੋੜਤੇ, ਬਨੂੜ ਦੀ ਟੀਮ ਨੇ ਸਿਰਾ ਕਰਤਾ ਪਹਿਲੇ Quarter Final Match ਦੇ ਵਿੱਚ। ਐਨ ਧੰਨ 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 ਧੰਨ।
ਨੰਬਰ ਧੰਨ ਧੰਨ ਹੋਈ ਪਈ ਐ, ਆ ਧੰਨ ਧੰਨ ਹੋਈ ਪਈ ਐ। ਆਹ ਸਾਹਮਣੇ ਰੇਡਾਂ ਪੈ ਰਹੀਆਂ, ਜੱਫੇ ਲੱਗਦੇ ਐ। ਜੇਠੂ ਕਹਿੰਦੀ ਧਰਤੀ, ਕਹਿੰਦੇ ਬੜਾ ਤਕੜਾ ਮੈਚ ਚੱਲਦਾ, ਦੁਨੀਆ ਖੁੱਬੀ ਪਈ ਐ, ਲੋਕ ਅੰਦਾਜ਼ੇ ਲਾ ਰਹੇ ਆ ਵੀ ਕੌਣ ਜਿੱਤੂ, ਪਰ ਰੱਬ ਜਾਣਦਾ। ਆਹ ਮੁੰਡੇ ਬਨੂੜ ਵਾਲੇ ਦੀ ਰੇਡ ਪਈ ਹੋਈ ਐ, ਚਾਰ ਨੇ ਚਾਰੇ ਤਿਆਰ ਬਰ ਤਿਆਰ। ਹੱਕ ਮਾਲੀ ਐ ਜੱਗੂ, ਕਹਿੰਦੇ ਕਰ ਗਿਆ ਕਮਾਲ।
2100 ਰੁਪਈਆ ਲੱਖੀ ਸਾਡਾ ਢਿੱਲੋਂ ਸਹਿਣਾ ਤੇ ਨਾਲ ਮੇਰੇ ਵੀਰੋ ਸਾਡੇ ਕਹਿੰਦੇ ਖੁਸ਼ ਹੋਣਾ ਬਣੀ 2100 ਰੁਪਈਆ ਹੱਕ ਮਿਲ ਗਏ ਜੱਗੂ ਦੇ ਜੱਫੇ ਤੇ ਆ। ਬੂਰੀ ਸੀਸਰ ਦਾ ਕਬੱਡੀਆਂ ਪਾਉਂਦਾ ਚੜ ਚੜ ਕੇ, ਪਰ ਨਿੰਮੇ ਹੁਣੀ ਕਿਹੜਾ ਕਿਸੇ ਨਾਲੋਂ ਘੱਟ ਹੈ। ਆ ਜਾਫੀ ਨੇ ਲੋਕਾਂ ਦਾ ਚਿੱਤ ਖੁਸ਼ ਕੀਤਾ, ਆ ਜਾਫੀ ਨੇ ਲੋਕਾਂ ਦਾ ਚਿੱਤ ਖੁਸ਼ ਕੀਤਾ। ਅਗਲੀ ਰੇਡ ਦੁੱਲਾ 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 ਆ ਗਿਆ ਸੁਖਰਾਜ।
ਦੁੱਲਾ ਕਹਿੰਦੇ ਮਾਮੂਪੁਰੀਆ kabaddi ਪਾਉਣ ਦੇ ਲਈ ਵਾਧਾ ਹੋਇਆ। ਦੁੱਲਾ ਮਾਮੂਪੁਰੀਆ kabaddi ਪਾ ਰਿਹਾ। ਅੱਜ ਦੇ ਦਿਨ ਦਾ ਕਹਿੰਦੇ ਸਿਰੇ ਦਾ ਮੁਕਾਬਲਾ ਕਿ ਹਾਰਦੇ ਨਹੀਂ ਹੁੰਦੇ ਕਦੇ ਮਰਦ ਦਲੇਰ। ਤੁਸੀਂ ਹੌਸਲੇ ਬਣਾ ਕੇ ਬਸ ਬੰਬ ਰੱਖਿਓ, ਆਪਾਂ ਜਿੱਤਾਂਗੇ ਜ਼ਰੂਰ, ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ। ਆ ਦੁੱਲੇ ਦੀ ਰੇਡ ਇੱਥੇ ਰੱਖ ਕਿ ਗੱਭਰੂ kabaddi ਖੇਡਦੇ, ਪੱਟਾਂ ਤੇ ਥਾਪੀ ਵੱਜਦੀ, ਪੱਟਾਂ ਤੇ ਥਾਪੀ ਵੱਜਦੀ, ਗੱਭਰੂ kabaddi ਖੇਡਦੇ। 11 ਤੇ 12.5 ਇਹ ਜਿਹੜੇ ਹੋਲਡ ਵਾਲੇ ਆ ਭਾਈ, ਹੋਲਡ ਵਾਲਾ ਦਾ ਕਰ ਦਿਓ ਕਲੀਅਰ ਵੀਰ ਬਣ ਕੇ।
ਪੱਟਾਂ ਤੇ ਥਾਪੀ ਵੱਜਦੀ, ਪੱਟਾਂ ਤੇ ਥਾਪੀ ਵੱਜਦੀ, ਪੱਟਾਂ ਤੇ ਥਾਪੀ ਵੱਜਦੀ। ਹੋਲਡ ਕਲੀਅਰ ਕਰੋ ਜੀ, ਫੈਸਲਾ ਹੋ ਜਾਣਾ ਹੈ। ਹੋਲਡ ਕਲੀਅਰ ਕਰੀਏ। ਸ਼ੀਰਾ ਮੱਲਾ ਮਾਨਾ ਰੂਮੀ 31 ਤਰੀਕ ਦੇ ਕਮਾਲਪੁਰੇ ਦੇ ਮੇਲੇ ਦਾ ਸੱਦਾ ਹੈ। ਹੋਲਡ ਕਰ ਦਈਏ ਜੀ ਕਲੀਅਰ।
ਲੈ ਵੀ ਜੇਠੂ ਵਾਲਿਓ, ਆ ਮੈਚ ਦੇ ਬਾਰੇ ਕੀ ਖਿਆਲ ਆ? ਮੈਚ ਕਿਵੇਂ ਲੱਗਿਆ ਦੱਸਿਓ ਮਾੜਾ ਜਿਹਾ।
ਸੁਖਰਾਜ,
ਸਿਰੇ ਦਾ ਮੁਕਾਬਲਾ ਜੀ,
ਓਏ ਬਠਿੰਡੇ ਯਾਰੋ ਕਿੱਦਾਂ ਫਿਰ?
ਸਿਰਾ ਹੋਇਆ ਪਿਆ, ਸਿਰਾ ਹੋਇਆ ਪਿਆ ਜੇਠੂ ਕਿਆ ਚੋ।
ਸੁਖਰਾਜ, ਇਹਨਾਂ ਨੂੰ ਕਿਹਾ ਸੀ 364 ਦਿਨਾਂ ਬਾਅਦ ਦੇਖੋਗੇ ਇਹੋ ਜਿਹਾ ਮੇਲਾ। ਸੁਬਾਹ ਕਿਹਾ ਸੀ ਸਾਰਿਆਂ ਨੂੰ। ਇਹ ਭਾਈ ਮੁੰਡੇ ਦੀ ਮਿਹਨਤ ਬੋਲਦੀ ਹੈ, ਬਹੁਤ ਧੰਨਵਾਦ
ਇਧਰ ਜੱਸੀ ਪੰਧੇਰ ਦਾ ਧੰਨਵਾਦ, ਸਾਡਾ ਵੀਰ ਸਪੈਸ਼ਲੀ ਫੋਟੋਗ੍ਰਾਫੀ ਦੇ ਲਈ ਸਾਡੇ ਦਰਮਿਆਨ ਹੈ, ਜੱਸੀ ਪੰਧੇਰ ਦਾ ਧੰਨਵਾਦ। ਕੰਤੀ ਵੀਰੇ ਕਹਿ ਪ੍ਰਬੰਧਕਾਂ ਨੂੰ ਯਾਰ ਜਿਹੜੇ ਨੰਬਰ ਹੋਲਡ ਆ ਵੀਰ ਬਣ ਕੇ, ਬਹੁਤ ਟਾਈਮ ਹੋ ਗਿਆ,
ਬਾਈ। ਐਨੇ ਰੈਫਰੀ ਆ, ਪਲੀਜ਼, ਐਨੇ ਰੈਫਰੀ ਆ ਯਾਰ, ਧਿਆਨ ਦਿਓ।
ਬਹੁਤ ਟਾਈਮ ਹੋ ਗਿਆ।
ਜ਼ਿਆਦਾ ਸਮਾਂ
ਉਹ ਨਾ ਹੋਲਡ ਵਾਲਾ ਪੁਆਇੰਟ ਨਾਲ ਦੀ ਨਾਲ ਹੀ ਫੈਸਲਾ 1-2 ਮਿੰਟ ਸਕਿੰਟਾਂ 'ਚ ਹੀ ਦੇ ਦਿਆ ਕਰੋ, ਦੋ ਕੁ ਜਾਂ ਫਟਾਫਟ ਮੋਬਾਈਲ। ਇੱਕ ਬੰਦਾ ਉੱਥੇ ਗੱਡੀ ਜਾ ਕੇ ਚੈੱਕ ਕਰੋ।
ਬਿੰਦੀ ਵੀਰੇ, ਬਿੰਦੀ ਵੀਰੇ ਕਹੋ ਮਣਾ ਯਾਰ, ਕੰਮ ਹੋਲਡ ਵਾਲੇ ਤੇ ਖੜਾ
ਸਹੀ ਹੈ ਗੱਲ।
ਆ। ਸਾਡੇ ਸੰਦੀਪ ਉਹਨਾਂ ਨੂੰ ਬੇਨਤੀ ਆ, ਕਾਲੇ ਉਹਨਾਂ ਨੂੰ, ਵੀਰ ਬਣ ਕੇ ਥੋੜਾ ਜਿਹਾ ਜਲਦੀ ਕਰੀਏ ਆਪਾਂ, ਕਿਉਂਕਿ ਹੁਣ ਕੰਮ ਜਮਾ ਸਿਰੇ ਤੇ ਗਿਆ ਖੜਾ ਹੈ।
ਬਹੁਤ ਧੰਨਵਾਦ ਲੱਖੀ ਬਾਈ ਖੁਸ਼ ਗਰੇਵਾਲ, ਬਹੁਤ ਧੰਨਵਾਦ ਸਾਡੇ ਵੀਰ। ਸੰਗਤ ਨਾਲ ਅਸੀਂ ਵਾਅਦਾ ਕਰਿਆ ਸੀ 12 ਕੁ ਵਜੇ ਲੋਕਾਂ ਨੂੰ ਐ ਸੀ ਯਾਰ ਪਤਾ ਨਹੀਂ ਟੀਮਾਂ ਆਉਣਗੀਆਂ ਬਾਈ, ਮੁੰਡਿਆਂ ਨੂੰ 3 ਮਹੀਨੇ ਹੋ ਗਈ ਲੱਖੀ।
ਅਗਲੀਆਂ ਟੀਮਾਂ ਨੂੰ ਗੰਤੀ ਜੀ ਆਵਾਜ਼ ਮਾਰ ਦਈਏ ਆਪਾਂ।
ਉੱਗੋਗੇ ਤੇ ਲਹਾਰਾ।
ਅੱਗੋਂ ਕਿਤੇ ਲੋਹਾਰੇ ਦੀਆਂ ਟੀਮਾਂ ਜਿਹੜੀਆਂ ਅਗਲਾ ਮੈਚ ਖੇਡਿਆ ਜਾਣਾ ਹੈ,
ਦੋਨੇ ਟੀਮਾਂ ਆ ਗਈਆਂ ਵੀਰੇ, ਦੋਨੇ ਆ ਗਈਆਂ। ਆ ਐਲਈਡੀ ਵਾਲੇ ਭਰਾਵਾਂ ਨੂੰ ਬੇਨਤੀ ਹੈ, ਐਲਈਡੀ ਜਗਾਓ ਕਰਾ ਮਾੜੀ, ਜਗਾਓ ਚਲਾਓ, ਆ ਜਗਾਓ, ਲਾਈਟ ਵੀ ਬੁਝ ਗਈ ਹੈ।
ਚਲਾਓ ਦਿਖਾਓ ਵੀ ਕੀ ਰਿਪਲੇ ਦਾ ਫੈਸਲਾ ਹੁੰਦਾ।
ਮੰਨੂ ਸਰਪੰਚ ਜੀ ਬਹੁਤ ਧੰਨਵਾਦ, ਹਰਪ੍ਰੀਤ ਸਿੰਘ ਜੀ ਮੰਨੂ ਸਾਡੇ ਸਰਪੰਚ ਸਾਹਿਬ, ਇਹਨਾਂ ਦਾ ਵੀ ਧੰਨਵਾਦ। ਭਾਈ ਵੀਰਾਂ ਕੇ ਜਾਲ ਲੋ, ਧੱਕੋ ਨਾ ਮਾੜਾ ਮਾੜਾ ਖਿੱਚ ਲੋ ਪਿੱਛੇ ਨੂੰ ਜਗ੍ਹਾ।
ਜਾਲ ਤੱਕ ਦਰਸ਼ਕ ਵੀ ਕਹਿੰਦੇ ਆਏ ਹੋਏ ਐ।
ਇੱਕ ਨਾ ਬਾਈ ਮੇਰੀ ਪ੍ਰਬੰਧਕ ਕਮੇਟੀ ਨੂੰ ਇੱਕ ਬੇਨਤੀ ਹੈ, ਗਰਾਊਂਡ ਦੇ ਵਿੱਚ ਰਸ਼ ਬਹੁਤ ਜ਼ਿਆਦਾ ਹੋ ਗਿਆ। ਮੇਰੀ ਬਾਉਂਸਰ ਵੀਰਾਂ ਨੂੰ ਵੀ ਬੇਨਤੀ ਹੈ, ਥੋੜੀ ਆਪਾਂ ਰਿਸਪੌਂਸਿਬਿਲਟੀ ਸਾਂਭ ਲਈਏ ਤੇ ਜਿਹੜੇ ਵੀਰਾਂ ਦੀ ਕੋਈ ਡਿਊਟੀ ਨਹੀਂ, ਜਿਹੜੇ ਵੀਰਾਂ ਦਾ ਕੋਈ ਕੰਮ ਨਹੀਂ ਹੈਗਾ, ਜਿਹੜੇ ਨਾਨ ਪਲੇਇੰਗ ਹੈ, ਉਹਨਾਂ ਨੂੰ ਆਪਾਂ ਬਾਹਰ ਕਰ ਦਈਏ, ਪਰ ਪਿਆਰ ਦੇ ਨਾਲ। ਇਹ ਮੇਰੀ ਬੇਨਤੀ ਹੈ, ਕਿਉਂਕਿ ਲੋਕ kabaddi ਦੇ ਵਿੱਚ ਖੁੱਭੇ ਬੈਠੇ ਆ, ਲੋਕ kabaddi ਦਾ ਆਨੰਦ ਲੈਣ ਆਏ ਆ। ਜਿਹੜੇ ਤੜਕੇ ਤੋਂ ਬੈਠੇ ਆ ਉਹਨਾਂ ਨੂੰ kabaddi ਨਹੀਂ ਦਿਖ ਰਹੀ, ਇੱਥੇ ਕੰਧ ਨਿਕਲ ਜਾਂਦੀ ਹੈ ਇੱਕ, ਫਿਰ ਬਹੁਤ ਔਖਾ ਹੋ ਜਾਂਦਾ ਹੈ। ਤੇ ਜਿਹੜੇ ਵੀਰ ਨਾਨ ਪਲੇਇੰਗ ਆ ਉਹਨਾਂ ਨੂੰ ਆਪਾਂ ਬਾਹਰ ਕਰ ਦਈਏ। ਕੀ ਫੈਸਲਾ ਜੀ ਹੋਲਡ ਪੁਆਇੰਟਾਂ ਦਾ?
ਆ ਬਾਈ ਜੀ ਹੋਲਡ ਵਾਲੇ ਨੰਬਰ ਸੁਣਿਓ, ਜਿਹੜਾ ਦੀਪ ਦਬੁਰਜੀ ਵਾਲਾ ਹੋਲਡ ਹੈ ਉਹਦਾ ਨੰਬਰ ਹੈਗਾ ਰੇਡਰ ਦਾ, ਤੇ ਜਿਹੜਾ ਦੂਸਰਾ ਹੋਲਡ ਹੈ ਉਹ ਹੈਗਾ ਜਾਫੀਆਂ ਦਾ। ਵੀਰੇ ਆ ਖੜੇ ਅਫੀਸ਼ੀਅਲ ਕੋਲੇ। ਬਾਈ ਮੈਚ ਇੱਥੇ ਹੀ ਸਮਾਪਤ ਹੈ।
ਕੀ
ਬਨੂੜ ਦੇ ਨੰਬਰ 11 ਤੇ shakarpur ਦੇ ਨੰਬਰ 13.5, 11 ਤੇ 13.5 ਦੇ ਮੁਕਾਬਲੇ shakarpur ਜਿੱਤੀ ਹੈ।
ਬਾਈ, ਜਿੱਤ ਹਾਰ ਜਿਹਦੀ ਮਰਜ਼ੀ ਹੋਈ ਆ, ਜੇ kabaddi ਵਧੀਆ ਲੱਗੀ ਆ, ਮੈਚ ਵਧੀਆ ਲੱਗਿਆ, ਬਨੂੜ ਵਾਲੇ ਮੁੰਡਿਆਂ ਦੀ ਖੇਡ ਵਧੀਆ ਲੱਗੀ ਆ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ।
ਬਨੂੜ ਵਾਲੇ ਮੁੰਡਿਆਂ ਨੇ ਗੱਲਾਂ ਕਰਾਤੀਆਂ, ਚਰਚਾ ਛਿੜ ਗਈ ਹੈ ਵੀ ਇੱਕ ਟੀਮ
ਹੁਣ ਕਹਿੰਦੇ ਸਾਰਾ ਮੇਲਾ ਬਨੂੜ ਵਾਲਿਆਂ ਨੇ ਲੁੱਟਿਆ, ਸਾਰਾ ਮੇਲਾ।
ਬਨੂੜ ਵਾਲਿਆਂ ਨੇ ਕਹਿੰਦੇ ਮੇਲਾ ਬਣਾਤਾ। ਪ੍ਰਮਾਤਮਾ ਇਹਨਾਂ ਭਰਾਵਾਂ ਨੂੰ ਹੋਰ ਤਰੱਕੀਆਂ ਦੇਵੇ, ਮੁੰਡੇ ਹੋਰ ਮਿਹਨਤ ਕਰਨ, ਆਉਣ ਵਾਲੇ ਸਮੇਂ 'ਚ ਗੱਲਾਂ ਵੱਡੇ ਪੱਧਰ ਤੇ ਚੱਲਣ। ਅਗਲੇ ਮੈਚ ਦੀਆਂ ਟੀਮਾਂ ਆ ਗਈਆਂ, ਵੀਰ ਬਣ ਕੇ ਗਰਾਊਂਡ ਕਲੀਅਰ ਕਰ ਦਈਏ ਤੇ ਅਗਲਾ ਮੈਚ ਚਾਲੂ ਕਰ ਦਈਏ।
ਬਾਈ ਗਰਾਊਂਡ ਦਾ ਰਸ ਘਟਾਓ ਜੀ, ਪ੍ਰਬੰਧਕਾਂ ਵੱਲੋਂ ਮੈਸੇਜ ਆ ਪਲੀਜ਼।
ਪ੍ਰਗਟ ਢਿੱਲਵਾਂ ਦੀ ਗਰਾਊਂਡ ਦੇ ਵਿੱਚ ਹੁਣ ਪ੍ਰਗਟ ਢਿੱਲਵਾਂ। ਇੱਕ ਮੇਰੀ ਬੇਨਤੀ ਹੈ, ਗਰਾਊਂਡ ਦਾ ਰਸ਼ ਕਢਾ ਦਈਏ। jaggu hakamwala 2100 ਰੁਪਇਆ ਲੱਖੀ ਬਾਈ ਤੇ ਖੁਸ਼ ਬਾਈ ਤੋਂ ਪ੍ਰਾਪਤ ਕਰ ਲਵੇ। ਪੰਜਾਬ ਟਾਈਗਰ ਦੀ ਸਾਰੀ ਟੀਮ, ਹਰਦੀਪ ਫੁੱਲ, ਦੀਪ ਢਿੱਲੋਂ, ਜਗਦੇਵ ਰਾਮੂ ਵਾਲਾ ਤੇ ਨਾਲ ਲੱਖੀ ਸਾਡਾ ਸਹਿਣੇ ਵਾਲਾ। ਬਹੁਤ ਬਹੁਤ ਧੰਨਵਾਦ। ਆ ਗਿਆ ਜੀ ਬਾਈ ਪ੍ਰਗਟ।
ਵੀਰੇ ਦੋਨੇ ਟੀਮਾਂ ਸਾਈਡਾਂ ਲੈ ਲੈਣ। ਜਿਹੜੇ ਵੀਰਾਂ ਦੀ ਗਰਾਊਂਡ 'ਚ ਡਿਊਟੀ ਨਹੀਂ, ਸਟੇਜ ਤੋਂ ਵੀ ਗੱਗੇ ਵੀਰੇ ਸਾਂਭੋ ਡਿਊਟੀ ਯਾਰ ਭਰਾ ਬਣ ਕੇ। ਜਿਹੜੇ ਭਰਾਵਾਂ ਦੀ ਡਿਊਟੀ ਨੂੰ ਉਹਨਾਂ ਨੂੰ ਆਪਾਂ ਕਹਿ ਦਈਏ ਵੀ ਥੋੜਾ ਜਿਹਾ ਬਾਹਰਲੇ ਪਾਸੇ ਹੋ ਜਾਣ। ਬਹੁਤ ਵੱਡਾ ਮੇਲਾ, ਬਹੁਤ ਵੱਡੀਆਂ ਟੀਮਾਂ, ਬੜੇ ਰੌਚਕ ਮੁਕਾਬਲੇ ਖੇਡੇ ਜਾ ਰਹੇ ਆ। ਕੁਆਟਰ ਮੈਚ ਹੈ, ਇੱਕ ਕੁਆਟਰ ਹੋ ਗਿਆ, ਤਿੰਨ ਕੁਆਟਰ ਬਾਕੀ ਹੈ, ਫਿਰ ਦੋ ਸੈਮੀ ਤੇ ਇੱਕ ਫਾਈਨਲ। ਰਵੀ ਸਾਹੋਕੇ ਵਾਲਾ ਵੀ ਕਹਿੰਦੇ ਗਰਾਊਂਡ ਦੇ ਵਿੱਚ ਆ ਗਿਆ। ਕੈਨੇਡਾ ਦੇ ਟਾਂਟੋ ਕੱਪ ਦਾ ਬੈਸਟ ਬਾਬੂ ਰਜਬ ਅਲੀ ਦਾ ਪੇਂਡੂ, ਜਿਹੜੇ ਮੋਗੇ ਦਾ ਇਹ ਨੌਜਵਾਨ ਖੇਡ ਮੈਦਾਨ ਦੇ ਵਿੱਚ ਆ ਗਿਆ। ਰੇਸ਼ਮ ਸਰੀਣਾ ਵੀ ਪੁੱਜ ਗਿਆ, ਗਿੰਦੀ ਵਰਗੇ, ਕਾਲੇ ਵਰਗੇ।